ਬਿਲਕੁਲ ਮੈਂ ਲਿਖਤੀ ਰੂਪ ਚ ਦੇਣ ਨੂੰ ਤਿਆਰ ਹਾਂ ਵੀ ਪ੍ਰਸ਼ਾਸਨ ਤੇ ਸਰਕਾਰ ਤੋਂ ਤਾਂ ਜਮੀ ਨਾ ਉਮੀਦ ਰੱਖੋ ਵੀ ਨਸ਼ਾ ਬੰਦ ਕਰ ਦੂਗੀ, ਕਿਉਂਕਿ ਸਾਡੇ ਵੀਹ ਪੱਚੀ ਦਿਨ ਜੇਲ੍ਹ 'ਚ ਲੱਗੇ ਆ।
ਹੂੰ ਹੂੰ ਹੂੰ
ਹੈ ਜੇਲ੍ਹ ਦੇ ਵਿੱਚ ਬਿਨਾਂ ਦਾਰੂ ਤੋਂ, ਅਸੀਂ ਝੂਠ ਨਹੀਂ ਬੋਲਦੇ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਖੜ ਕੇ ਤੇ ਪ੍ਰਸ਼ਾਸਨ ਦੇ ਸਾਹਮਣੇ ਕਹਿਣ ਨੂੰ ਤਿਆਰ ਹਾਂ, ਬਿਨਾਂ ਦਾਰੂ ਤੋਂ ਸਾਰਾ ਨਸ਼ਾ ਅੰਦਰ ਵਿਕਦਾ।
ਹੂੰ ਤੇ ਨੇ
ਜਰਦੇ ਦੀ ਪੁੜੀ ਤਿੰਨ ਤਿੰਨ ਹਜ਼ਾਰ ਰੁਪਈਏ ਨੂੰ ਅੰਦਰ ਵਿਕਦੀ ਆ। ਇੱਕ ਜਰਦੇ ਦੀ ਪੁੜੀ ਲਾ ਲਈ, ਉਹਨੂੰ ਕੱਢ ਕੇ ਮੂੰਹ ਚੋਂ ਸੁੱਕਣੀ ਪਾ ਕੇ ਬੋਰੀ ਤੇ ਸੁਕਾਇਆ ਜਾਂਦਾ, ਦੁਬਾਰੇ ਫੇਰ ਪੁੜੀ ਦੇ ਵਿੱਚ ਪਾਇਆ ਜਾਂਦਾ, ਦੁਬਾਰੇ ਫੇਰ ਉਹਨੂੰ ਜੜ੍ਹਾਂ ਦੇ ਵਿੱਚ ਲਾਇਆ ਜਾਂਦਾ, ਦੁਬਾਰੇ ਫੇਰ ਸੁੱਕਣੀ। ਇੱਕ ਪੁੜੀ ਨੂੰ ਤਿੰਨ ਤਿੰਨ ਵਾਰੀ ਲਾਇਆ ਜਾਂਦਾ, ਕਿਉਂਕਿ ਪੁੜੀ ਮਹਿੰਗੀ ਵਿਕਦੀ ਆ ਅੰਦਰ। ਨੂੰ ਤਿਆਰ ਆ, ਬਿਨਾਂ ਦਾਰੂ ਤੋਂ ਸਾਰਾ ਨਸ਼ਾ ਅੰਦਰ ਵਿਕਦਾ।
ਹੂੰ ਹੂੰ
ਉੱਥੇ I card ਬਣਦਾ ਗਾ, I card ਦੇ ਵਿੱਚ ਘਰਦਿਆਂ ਤੋਂ ਦੋ ਦੋ ਹਜ਼ਾਰ ਰੁਪਈਆ ਪਵਾਇਆ ਜਾਂਦਾ।
ਹੂੰ ਹੂੰ
ਅੰਦਰ ਕੰਟੀਨ ਬਣੀ ਵੀ ਆ, ਉਹਦੇ ਵਿੱਚ ਦਹੀਂ ਦੀਆਂ, ਲੱਸੀ ਦੀਆਂ, ਹੋਰ ਸਮਾਨ, ਛੋਲਿਆਂ ਦੇ ਪੈਟਕ ਉਹ ਮਿਲਦੇ ਆ। ਦਹੀਂ ਤੇ ਦੁੱਧ ਦੇ ਪੈਟਕ ਚਾਲੀ ਰੁਪਈਆਂ ਦਾ ਇੱਕ ਪੈਟਕ ਆ, ਦੋ ਪੈਟਕਾਂ ਪਿੱਛੇ ਤੀਹ ਰੁਪਈਆਂ ਵਾਲੀ ਗੋਲੀ ਮਿਲੀ ਜਾਂਦੀ ਆ।
ਹੂੰ
ਅੱਸੀ ਅੱਸੀ ਰੁਪਈਏ ਨੂੰ ਉੱਥੇ ਗੋਲੀ ਵਿਕੀ ਜਾਂਦੀ ਆ ਜੇਲ੍ਹ ਦੇ ਵਿੱਚ।
ਹੂੰ ਹੂੰ
ਜਿਹੜਾ ਪ੍ਰਸ਼ਾਸਨ ਜੇਲ੍ਹ ਦੇ ਵਿੱਚ ਨਹੀਂ ਨਸ਼ਾ ਬੰਦ ਕਰ ਸਕਦਾ, ਉਹ ਪਿੰਡਾਂ 'ਚ ਕਿੱਥੇ ਕਰ ਦੂਗਾ?
ਹੂੰ ਹੂੰ ਪਹਿਲਾਂ ਵੀ ਵੀਡੀਓ ਵਾਇਰਲ ਹੁੰਦੀਆਂ ਨੇ ਵੀ ਜਿਹੜੀ ਜਰਦੇ ਦੀ ਪੁੜੀ ਆ ਪੰਜ ਰੁਪਈਆਂ ਦੀ, ਉਹ ਵੀ ਸੌ ਸੌ ਰੁਪਏ ਦੀ ਵਿਕਦੀ ਆ।
ਹਾਂ,
ਅਸੀਂ ਵੀ ਉਹ ਵੀਡੀਓ ਦੇਖੇ ਨੇ ਵੀ ਜਿਹਦੇ ਵਿੱਚ ਜਿਹੜੇ ਜੇਲਰ ਹੁੰਦੇ ਨੇ ਬਾਅਦ ਦੇ ਵਿੱਚ ਦੱਸਦੇ ਦੱਸਦੇ ਨੇ।
ਇੱਕ ਜਰਦੇ ਦੀ ਪੁੜੀ ਤਿੰਨ ਤਿੰਨ ਹਜ਼ਾਰ ਰੁਪਈਏ ਨੂੰ ਅੰਦਰ ਵਿਕਦੀ ਆ। ਇੱਕ ਜਰਦੇ ਦੀ ਪੁੜੀ ਲਾ ਲਈ, ਉਹਨੂੰ ਕੱਢ ਕੇ ਮੂੰਹ ਚੋਂ ਸੁੱਕਣੀ ਪਾ ਕੇ ਬੋਰੀ ਤੇ ਸੁਕਾਇਆ ਜਾਂਦਾ, ਦੁਬਾਰੇ ਫੇਰ ਪੁੜੀ ਦੇ ਵਿੱਚ ਪਾਇਆ ਜਾਂਦਾ, ਦੁਬਾਰੇ ਫੇਰ ਉਹਨੂੰ ਜੜ੍ਹਾਂ ਦੇ ਵਿੱਚ ਲਾਇਆ ਜਾਂਦਾ, ਦੁਬਾਰੇ ਫੇਰ ਸੁੱਕਣੀ। ਇੱਕ ਪੁੜੀ ਨੂੰ ਤਿੰਨ ਤਿੰਨ ਵਾਰੀ ਲਾਇਆ ਜਾਂਦਾ, ਕਿਉਂਕਿ ਪੁੜੀ ਮਹਿੰਗੀ ਵਿਕਦੀ ਆ ਅੰਦਰ।
ਹੂੰ
ਹੈਂ ਫੀਮ ਅੰਦਰ ਲੰਘੀ ਜਾਂਦੀ ਆ, ਗੋਲੀਆਂ ਅੰਦਰ ਨਿੱਕ ਲੰਘੀ ਜਾਂਦੀਆਂ ਨੇ, ਸਾਰਾ ਨਸ਼ਾ ਮੋਬਾਈਲ ਤੋਂ ਲੈ ਕੇ ਸਾਰਾ ਕੁਝ ਤਾਂ ਅੰਦਰ ਲੰਘੀ ਜਾਂਦਾ ਗਾ।
ਹੂੰ
ਜਿਹੜਾ ਪ੍ਰਸ਼ਾਸਨ ਜੇਲ੍ਹ ਦੇ ਵਿੱਚ ਨਹੀਂ ਐਡੀ ਐਡੀ ਉੱਚੀ ਉੱਚੀ ਕੰਧ ਦੇ ਦੀਵਾਰੀ ਦੇ ਅੰਦਰ ਨਹੀਂ ਭੈਣਾ ਨਸ਼ਾ ਬੰਦ ਕਰ ਸਕਦਾ, ਉਹ ਪਿੰਡਾਂ 'ਚ ਕਿੱਥੋਂ ਕਰ ਦੂਗਾ?
ਹੂੰ ਵੀ ਪਿੰਡ ਵਾਲਿਆਂ ਨੂੰ ਆਪ ਸੋਚਣਾ ਪੈਣਾਗਾ।
ਬਾਕੀ ਆਪ ਸੋਚਣਾ ਪਊਗਾ। ਥੱਲੇ ਤੋਂ ਲੈ ਕੇ ਤਾਹਾਂ ਤੱਕ ਚੜਾਵਾ ਚੜ੍ਹਦਾ ਪ੍ਰਸ਼ਾਸਨ, ਥੱਲੇ ਤੋਂ ਲੈ ਕੇ ਤਾਹਾਂ ਤੱਕ ਚੜਾਵਾ ਚੜ੍ਹਦਾ।
ਹੂੰ
ਜਿਹੜੇ ਮੋਟੇ ਨੇ ਨਸ਼ਾ ਵੇਚਣ ਵਾਲੇ, ਜਿਨ੍ਹਾਂ ਦਾ ਵਧੀਆ ਵਧੀਆ ਰਿਪੋਰਟ ਬਣਦਾ, ਉਹ ਤਾਹਾਂ ਤੋਂ ਲੈ ਕੇ ਥੱਲੇ ਤੋਂ ਲੈ ਕੇ ਤਾਹਾਂ ਤੱਕ ਮੱਥਾ ਟੇਕਦੇ ਨੇ। ਹੈਂ ਇਸੇ ਕਰਕੇ ਪ੍ਰਸ਼ਾਸਨ ਸਰਕਾਰ ਨੂੰ ਸਾਰਾ ਕੁਝ ਜਾਂਦਾ ਗਾ। ਇਸੇ ਕਰਕੇ
ਹੂੰ ਜਿਵੇਂ ਵੀਰੇ ਮੈਂ ਪਹਿਲਾਂ ਕਿਹਾ ਵੀ ਜੇ ਆਪਾਂ ਐਵਰੇਜ ਗੱਲ ਕਰਦੇ ਹਾਂ ਆਪਣੇ ਸਾਰੇ ਪੰਜਾਬ ਚੋਂ, ਤਾਂ ਤਕਰੀਬਨ ਸੌ ਦੀ ਤਕਰੀਬਨ ਮੌਤ ਆ ਜਿਹੜੀ ਉਹ ਚਿੱਟੇ ਦੇ ਨਸ਼ੇ ਨਾਲ ਹੋ ਰਹੀ ਆ। ਜੇ ਪਿੰਡਾਂ ਦੀ ਗੱਲ ਕਰੀਏ, ਹਰੇਕ ਪਿੰਡ ਚੋਂ ਇੱਕ ਮੌਤ ਡੇਲੀ ਦੀ ਹੋ ਰਹੀ ਆ ਚਿੱਟੇ ਨਾਲ। ਵੀ ਆਪਾਂ ਇਹਦੀ ਰੋਕਥਾਮ ਲਈ ਪਿੰਡਾਂ ਦੇ ਵਿੱਚ ਕੀ ਕਰ ਸਕਦੇ ਹਾਂ? ਚਲੋ ਆਪਣਾ ਪ੍ਰਸ਼ਾਸਨ ਨਹੀਂ ਸਾਥ ਦੇ ਰਿਹਾ, ਸਰਕਾਰ ਨਹੀਂ ਸਾਥ ਦੇ ਰਹੀ। ਮੈਂ ਜਿਵੇਂ ਦੱਸਿਆ ਵੀ ਸਰਕਾਰ ਨੇ ਦਾਅਵੇ ਤੇ ਵਾਅਦੇ ਬਹੁਤ ਵੱਡੇ ਕੀਤੇ ਸੀ, ਪਰ ਉਹ ਖਰੇ ਨਹੀਂ ਉਤਰੇ। ਉਹਨਾਂ ਤੋਂ ਚਾਈਨਾ ਡੋਰ ਵੀ ਨਹੀਂ ਬੰਦ ਹੋਈ, ਨਸ਼ਾ ਤਾਂ ਬੜੀ ਦੂਰ ਦੀ ਗੱਲ ਆ।
ਬਾਈ ਪਿੰਡਾਂ ਦੇ ਵਿੱਚ ਗੱਲ ਪਤਾ ਕੀ ਆ, ਪੰਜ ਚਾਰ ਬੰਦੇ ਹੁੰਦੇ ਨੇ ਜਜ਼ਬਾਤੀ, ਬਾਕੀ ਮੋਢਿਆਂ ਤੇ ਧਰ ਕੇ ਚਲਾਉਣ ਵਾਲੇ ਬਾਹਲੇ ਮਿਲਦੇ ਨੇ, ਠੀਕ ਹੈ ਨਾ?
ਹੂੰ ਹੂੰ
ਹੈਂ, ਅਗਲਾ ਹਰੇਕ ਕਹਿੰਦਾ ਵੀ ਇਹਨਾਂ ਦੇ ਮੋਢੇ ਤੇ ਧਰ ਕੇ ਚਲਾ ਦਿਓ। ਇਹ ਤਾਂ ਉਦੋਂ ਅਗਲੇ ਦੇ ਮੱਚਦੀ ਆ ਜਦੋਂ ਅਗਲੇ ਦੀ ਲਾ ਘਰ ਸਿਵਿਆਂ ਦੀ ਲਾਟ ਅਗਲੇ ਦੇ ਘਰ ਤੱਕ ਪਹੁੰਚਦੀ ਆ, ਓਨਾ ਚਿਰ ਨਹੀਂ ਅਗਲਾ ਕੁਸਕਦਾ ਹੈਗਾ, ਗੱਲ ਸਿੱਧੀ ਆ।
ਹੂੰ ਹੂੰ
ਹੁਣ ਸਾਡੇ ਪਿੰਡ ਕਿੰਨੀਆਂ ਮੌਤਾਂ ਹੋਈਆਂ ਨੇ, ਜਿਹੜੀਆਂ ਮੌਤਾਂ ਹੋਈਆਂ ਨੇ ਉਹ ਇਕੱਲੇ ਇਕੱਲੇ ਇੱਕ ਇੱਕ ਮੁੰਡੇ ਹੀ ਆ, ਇਕੱਲੇ ਇਕੱਲੇ ਘਰ ਦਾ ਜਿਹੜਾ ਗਿਆ ਗਾ ਇਸੇ ਕਾਰਨ।
ਹੂੰ
ਹੈਂ, ਬੋਲਣ ਨੂੰ ਫੇਰ ਨਹੀਂ ਤਿਆਰ ਕੋਈ, ਹੈਂ, ਕਿਉਂਕਿ ਜਦੋਂ ਸੇਕ ਲੱਗਿਆ ਅਗਲਾ ਉਦੋਂ ਬੋਲਦਾ ਗਾ।
ਹੂੰ ਹੂੰ
ਹੈਂ, ਹੁਣ ਅਸੀਂ ਤਾਂ ਜਜ਼ਬਾਤੀ ਜਿਹੇ ਬੰਦੇ ਹਾਂ, ਅਸੀਂ ਗੱਲ ਮੂੰਹ 'ਤੇ ਕਹਿ ਦਿੰਦੇ ਹਾਂ, ਚਾਹੇ ਗਿੱਟੀ ਵੱਜੇ ਚਾਹੇ ਗੋਡੇ ਵੱਜੇ, ਗੱਲ ਸਿੱਧੀ ਆ, ਸਾਡੇ 'ਤੇ ਕੋਈ ਪਰਵਾਹ ਨਹੀਂ। ਅਸੀਂ ਤਾਂ ਜੇਲ੍ਹ ਵਾਲੀ ਵੀ ਗੱਲ ਦੱਸਤੀ, ਹੁਣ ਚਾਹੇ ਪ੍ਰਸ਼ਾਸਨ ਸਾਡੇ ਦੁਆਲੇ ਹੋ ਜੇ, ਠੀਕ ਹੈ ਨਾ, ਜਿਹੜੀ ਸੱਚਾਈ ਆ ਅਸੀਂ ਤਾਂ ਤੁਹਾਡੇ ਸਾਹਮਣੇ ਰੱਖਤੀ, ਇਹ ਜਿੱਥੇ ਤੱਕ ਮਰਜ਼ੀ ਪਹੁੰਚ ਜੇ ਸਾਨੂੰ।
ਹੂੰ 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 ਪਰ ਜਿਉਣਾ ਝੂਠ ਆ, ਮਰਨਾ ਸੱਚ ਆ। ਮਰਨਾ ਹਰ ਇੱਕ ਦਿਨ ਹਰੇਕ ਵਿਅਕਤੀ ਨੇ, ਜਿਸ ਨੇ ਪ੍ਰਾਣੀ ਨੇ ਜਨਮ ਲੈਤਾ, ਭਾਵੇਂ ਉਹ ਜੀਵ ਜੰਤੂ ਆ ਭਾਵੇਂ ਉਹ ਮਨੁੱਖ ਆ, ਉਹਨੇ ਮਰਨਾ।
ਬਿਲਕੁਲ।
ਪਰ ਮਰਨਾ ਅਜਿਹਾ ਤਰੀਕਾ ਜਿਸ ਨੇ ਪ- ਪ੍ਰਮਾਤਮਾ ਨੇ ਆਪਾਂ ਨੂੰ ਉਮਰ ਦਿੱਤੀ, ਆਪਾਂ ਇੱਕ ਉਹ ਤਰੀਕੇ ਨਾਲ ਮਰਨਾ, ਇੱਕ ਆਪਾਂ ਨਸ਼ਾ ਕਰਕੇ ਮਰਨਾ ਜਾਂ ਕਿਸੇ ਹੋਰ ਕਾਰਨ ਕਰਕੇ ਮਰਨਾ, ਉਹ ਥੋੜ੍ਹੀ ਦੁਰਲੱਭਤਾ ਹੋ ਜਾਂਦੀ ਆ। ਜਿਵੇਂ ਹੁਣ ਨੌਜਵਾਨ ਪੀੜ੍ਹੀ ਆ, ਨੌਜਵਾਨ ਮੁੰਡੇ ਨੇ ਪਹਿਲਾਂ ਚਾਅ ਚਾਅ ਦੇ ਵਿੱਚ ਨਸ਼ੇ ਤੇ ਲੱਗ ਤਾਂ ਜਾਂਦੇ ਨੇ, ਪਰ ਜਦੋਂ ਉਹਨਾਂ ਦੀ ਆਦਤ ਬਣ ਜਾਂਦੀ ਆ ਤਾਂ ਫਿਰ ਉਹ ਮੌਤ ਨੂੰ ਸਹੇੜ ਲੈਂਦੇ ਨੇ। ਪਤਾ ਗਾ ਵੀ ਚਿੱਟਾ ਇਹੋ ਜਿਹੀ ਚੀਜ਼ ਆ ਵੀ ਜਦੋਂ ਆਪਾਂ ਇਹਦੇ ਤੇ ਲੱਗ ਗਏ ਤਾਂ ਆਪਣੀ ਮੌਤ ਜਿਹੜੀ ਉਹ ਨਿਸ਼ਚਿਤ ਆ, ਕਿਉਂਕਿ ਆਪਾਂ ਗਲਤੀ ਕਰਾਂਗੇ, ਉਹਦੀ ਵੱਧ ਡੋਜ਼ ਲੈ ਕੇ ਓਵਰਡੋਜ਼ ਕਾਰਨ ਆਪਣੀ ਮੌਤ ਨਿਸ਼ਚਿਤ ਆ ਗਈ।
ਜਿਹੜਾ ਪਿੰਡਾਂ ਦੇ ਵਿੱਚ ਕੰਟਰੋਲ ਕਰਨਾ ਨਾ ਨਿਰਾਪੁਰਾ, ਜੇ ਆਪਾਂ ਕਹੀਏ ਵੀ ਕਮੇਟੀ ਬਣਾ ਲਈ ਵੀਹ ਬੰਦਿਆਂ ਦੀ ਜਾਂ ਪੱਚੀ ਬੰਦਿਆਂ ਦੀ ਕਮੇਟੀ ਬਣਾ ਕੇ ਅਸੀਂ ਘਰੇ ਬਹਿ ਗਏ ਰਜਾਈਆਂ 'ਚ, ਐਵੇਂ ਨਸ਼ਾ ਨਹੀਂ ਬੰਦ ਹੋਣਾ ਪਿੰਡਾਂ 'ਚ, ਠੀਕ ਹੈ ਨਾ।
ਹੂੰ ਹੂੰ
ਮੈਂ ਕੱਲ੍ਹ ਵੀ ਮੈਸੇਜ ਪਾਇਆ ਸੀ, ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਦੇ ਹੱਥ ਬਹੁਤ ਲੰਮੇ ਨੇ, ਸਰਕਾਰਾਂ ਤੱਕ ਪ੍ਰਸ਼ਾਸਨ ਤੱਕ ਹੱਥ ਬਹੁਤ ਲੰਮੇ ਨੇ, ਕਿਉਂਕਿ ਉਹਨਾਂ ਨੂੰ ਹੱਥ ਪਾਉਣ ਦੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਵੀ ਅਸੀਂ ਹੱਥ ਜਣਾ ਖਣਾ ਕੋਈ ਹੱਥ ਪਾ ਲੂਗਾ।
ਹੂੰ ਹੂੰ
ਇਹ ਤਾਂ ਬੰਦੇ ਦੀਆਂ ਲੱਤਾਂ ਭਾਰ ਝੱਲਦੀਆਂ ਆਉਣੀਆਂ ਚਾਹੀਦੀਆਂ ਨੇ। ਮੈਂ ਕੱਲ੍ਹ ਵੀ ਮੈਸੇਜ ਪਾਇਆ ਸੀ, ਜੇ ਨਸ਼ਾ ਰੋਕਣਾ ਪਿੰਡਾਂ ਦੇ ਵਿੱਚੋਂ ਸਾਨੂੰ ਇਕੱਠੇ ਹੋਣਾ ਪਊਗਾ, ਸਟੈਂਡ ਲੈਣਾ ਪਊਗਾ, ਪਰਚੇ ਵੀ ਹੋ ਸਕਦੇ ਆ, ਪਾਰਟੀਬਾਜ਼ੀ ਛੱਡਣੀ ਪਊ, ਗਰੁੱਪਬਾਜ਼ੀ ਖਤਮ ਕਰਨੀ ਪਊ, ਜੇ ਅਸੀਂ ਇਹ ਸਿਵਿਆਂ ਦੀ ਲਾਟ ਘਰਾਂ ਤੋਂ ਦੂਰ ਕਰਨੀ ਆ।
ਪਾਰਟੀਬਾਜ਼ੀ ਛੱਡਣੀ ਪਊਗੀ। ਹੂੰ
ਨਹੀਂ ਤਾਂ ਹਾਂ, ਜੇ ਅਸੀਂ ਆਪਦੇ ਪਿੰਡ ਨੂੰ ਬਚਾਉਣਾ, ਨਹੀਂ ਤਾਂ ਭਰਾਵੋ ਦੋ ਦਿਨ ਹੋ ਗਏ ਲਗਾਤਾਰ ਮੌਤਾਂ ਹੋ ਰਹੀਆਂ ਨੇ, ਹੋ ਸਕਦਾ ਹਜੇ ਸਾਰੀ ਦਿਹਾੜੀ ਪਈ ਆ, ਆਥਣ ਨੂੰ ਵੀ ਕਿਸੇ ਦਾ ਧੀ ਪੁੱਤ ਜਾ ਸਕਦਾ ਹੈਗਾ, ਪਰਮਾਤਮਾ ਨਾ ਕਰੇ।
ਹੂੰ ਆਪਣੇ ਪਿੰਡ ਨੂੰ ਬਚਾਉਣਾ, ਆਪਦੇ ਪਿੰਡ ਨੂੰ। ਹੂੰ ਹੂੰ
ਗੱਲ ਇਹ ਆ ਵੀ ਸਾਨੂੰ ਸਟੈਂਡ ਲੈਣਾ ਪਊਗਾ। ਜੇ ਅਸੀਂ ਕਹੀਏ ਵੀ ਪ੍ਰਸ਼ਾਸਨ ਦੇ ਸਰਕਾਰ ਤੋਂ ਅਸੀਂ ਕੋਈ ਉਮੀਦ ਰੱਖਾਂ, ਜਿੰਨੀਆਂ ਮਰਜ਼ੀ ਦਰਖਾਸਤਾਂ ਦੇਈ ਜਾਓ, ਕਾਲੇ ਕਾਗਜ਼ ਕਰੀ ਜਾਓ, ਜੋ ਮਰਜ਼ੀ ਕਰੀ ਜਾਓ, ਇਸ ਕਮੇਟੀਆਂ ਬਣਾਈ ਜਾਓ, ਚ ਭਰ ਕੇ ਖਬਰਾਂ ਲਵਾਈ ਜਾਓ, ਵੀਡੀਓ ਪਾਈ ਜਾਓ ਜਿੰਨੀਆਂ ਮਰਜ਼ੀ, ਪਰ ਇਸ ਨਾਲ ਕੋਈ ਮਸਲਾ ਹੱਲ ਨਹੀਂ ਹੋਣਾ।
ਜੀ ਜੀ ਜੀ
ਮਸਲਾ ਡਾਂਗ ਦੇ ਡੇਰੇ ਨਾਲ ਹੋਊਗਾ। ਜਿਹੜੇ ਚੁੱਪ ਗੜੁੱਪ ਦੇ ਵਿੱਚ ਨਸ਼ਾ ਵੇਚਣ ਆਉਂਦੇ ਆ, ਸਾਨੂੰ ਪਤਾ ਲੱਗਿਆ, ਉਹਨਾਂ ਨੂੰ ਫੜਨਾ ਪਊਗਾ, ਉਹਨਾਂ ਦੇ ਬੜਾਂਗਾ ਕਰਨਾ ਪਊਗਾ। ਜੇ ਕਹੀਏ ਵੀ ਪ੍ਰਸ਼ਾਸਨ ਨੂੰ ਫੜਾ ਦਾਂਗੇ, ਪ੍ਰਸ਼ਾਸਨ ਤਾਂ ਉਹਨਾਂ ਨੂੰ ਰੱਖ ਕੇ ਰਾਜੀ ਨਹੀਂ।
ਹੂੰ
ਅਸੀਂ ਜੇਲ੍ਹ ਦੇ ਵਿੱਚ ਦੇਖਿਆ ਚੋਰ ਦੀ ਦੂਜੇ ਦਿਨ ਨੂੰ ਜ਼ਮਾਨਤ ਆ, ਕੇਬਲਾਂ ਵੱਢਣ ਵਾਲਿਆਂ ਦੀ, ਉਹਨਾਂ ਕੋਲੇ ਚੋਰਾਂ ਨੂੰ ਲੰਗਰ ਖਵਾਉਣ ਨੂੰ ਪੈਸੇ ਨਹੀਂ ਹੈਗੇ।
ਹੂੰ ਹੂੰ
ਸਰਕਾਰ ਕੋਲੇ ਇੰਨੀ ਮਾੜੀ ਹਾਲਤ ਆ, ਚੋਰਾਂ ਨੂੰ ਰੱਖ ਕੇ ਰਾਜੀ ਨਹੀਂ ਉਹ।
ਜੀ ਜੀ ਜਿਵੇਂ ਦੋ ਦਰਸ਼ਕੋ ਅਸੀਂ ਕਿਹਾ ਵੀ ਜਿਹੜਾ ਇਹ ਆਪਾਂ ਨੂੰ ਪਿੰਡੋਂ ਪਿੰਡੀ ਪਹਿਲਾਂ ਨਸ਼ਾ ਬੰਦ ਕਰਨਾ ਪਊਗਾ। ਆਪਾਂ ਕਿਸੇ ਸਰਕਾਰ ਤੋਂ, ਆਪਾਂ ਕਿਸੇ ਪ੍ਰਸ਼ਾਸਨ ਤੋਂ ਉਮੀਦ ਨਾ ਰੱਖੀਏ। ਆਪਾਂ ਨੂੰ ਪਿੰਡਾਂ ਦੇ ਵਿੱਚੋਂ ਜਿਵੇਂ ਵੀਰ ਜੀ ਨੇ ਦੱਸਿਆ ਵੀ ਆਪਾਂ ਨੂੰ ਕਮੇਟੀਆਂ ਨੂੰ ਵੀ ਸਾਥ ਦੇਣਾ ਚਾਹੀਦਾ, ਜਿਹੜੀਆਂ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਛੱਡ ਕੇ ਆਪਾਂ ਤਾਂ ਇਹ ਨਸ਼ਾ ਬੰਦ ਕਰਵਾ ਸਕਦੇ ਹਾਂ। ਧੰਨਵਾਦ।